The Gyan Tv channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜਿਨ੍ਹਾਂ ਨੇ ਬਾਹਰ ਕੈਨੇਡਾ, ਅਮਰੀਕਾ, ਇੰਗਲੈਂਡ ਜਾਣਾ ਹੈ ਤੇ ਉਹਨਾਂ ਨੂੰ ਇਸ ਗੱਲ ਦਾ ਖਾਸ ਧਿਆਨ ਰੱਖਣਾ ਪਏਗਾ। ਇਹ ਜਾਪ ਤੁਸੀਂ ਅੱਜ ਹੀ ਸ਼ੁਰੂ ਕਰ ਦਿਓ, ਪਰਿਵਾਰ ਸਾਰੇ ਦਾ ਸਾਰਾ ਜਿਹੜਾ ਹੈ ਉਹ ਵੀਜ਼ਾ ਲਗਾ ਕੇ ਬਾਹਰ ਪਹੁੰਚ ਜਾਏਗਾ। ਇਸ ਵਿਸ਼ੇ ਨੂੰ ਥੋੜ੍ਹਾ ਜਿਹਾ ਵਿਚਾਰਨਾ ਅਤੀ ਜ਼ਰੂਰੀ ਹੈ ਤੇ ਹਾਲਾਂਕਿ ਇਸ ਚੀਜ਼ ਦੇ ਉੱਤੇ ਕੁਝ ਕੁ ਬੇਨਤੀਆਂ ਜਿਹੜੀਆਂ ਨੇ ਆਪਾਂ ਜ਼ਰੂਰ ਕਰਾਂਗੇ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਤੁਸੀਂ ਵੇਖਿਆ ਹੋਵੇਗਾ ਕਿ ਅੱਜ ਦਾ ਜਿਹੜਾ ਨੌਜਵਾਨਾਂ ਦੇ ਵਿੱਚ ਕਰੇਜ਼ ਹੈ ਉਹ ਬਾਹਰ ਜਾਣ ਦਾ, ਤੇ ਹਰ ਕੋਈ ਕਹਿੰਦਾ ਮੈਂ ਕੈਨੇਡਾ ਜਾਣਾ ਹੈ, ਮੈਂ ਇੰਗਲੈਂਡ, ਮੈਂ ਅਮਰੀਕਾ ਜਾਣਾ ਹੈ, ਤੇ ਬੜੀਆਂ ਵੱਡੀਆਂ ਕੰਟਰੀਆਂ ਨੂੰ ਬਾਹਰ ਨੌਜਵਾਨ ਤੁਰੇ ਹੋਏ ਆ ਤੇ ਛੋਟੀਆਂ-ਛੋਟੀਆਂ ਕੰਟਰੀਆਂ ਦੇ ਵਿੱਚ ਜਾ ਰਹੇ ਨੇ। ਲਗਭਗ ਜਿਹੜਾ ਅੱਜ ਦੇ ਵਿੱਚ ਪਚਵੰਜਾ ਪਰਸੈਂਟ ਜਿਹੜਾ ਪੰਜਾਬ ਹੈ ਉਹ ਖਾਲੀ ਹੋ ਚੁੱਕਿਆ ਹੈ ਨੌਜਵਾਨਾਂ ਤੋਂ ਬਿਨਾਂ। ਜਿਹੜੀ ਨਿਊ ਜਨਰੇਸ਼ਨ ਹੈ ਉਹ ਅੱਜ ਬਾਹਰ ਦਾ ਕਰੇਜ਼ ਪਾਲ ਕੇ ਆਪਣੇ ਘਰਾਂ ਬਾਰਾਂ ਨੂੰ ਖਾਲੀ ਕਰ ਚੁੱਕੀ ਹੈ। ਤੇ ਸਾਧ ਸੰਗਤ, ਜਿਹੜੇ ਇੱਕ ਵਾਰ ਚਲੇ ਗਏ, ਜਿਹੜੇ ਉੱਥੇ ਪੀ ਆਰ ਹੋ ਗਏ, ਮੇਰੇ ਤੋਂ ਲਿਖ ਕੇ ਲੈ ਲਓ, ਉਹਨਾਂ ਨੇ ਇੱਥੋਂ ਜਿਹੜਾ ਹੈ ਕਦੇ ਵਾਪਸ ਨਹੀਂ ਆਉਣਾ, ਉਹ ਕਦੇ ਪੰਜਾਬ ਵਾਪਸ ਨਹੀਂ ਆਉਣਗੇ। ਉਹਦਾ ਕਾਰਨ ਕੀ ਹੈ? ਕਿਉਂਕਿ ਹੁਣ ਸਾਰੀ ਸੈਟਲਮੈਂਟ ਜਿਹੜੀ ਹੈ ਉਹਨਾਂ ਦੀ ਉੱਥੇ ਹੋ ਗਈ। ਪਰ ਚਲੋ ਖੈਰ, ਇੱਕ ਅਲੱਗ ਵਿਸ਼ਾ ਹੈ। ਪਰ ਸਾਧ ਸੰਗਤ, ਅੱਜ ਹਰ ਕੋਈ ਕਹਿੰਦਾ ਮੇਰਾ ਵੀਜ਼ਾ ਲੱਗ ਜਾਏ ਤੇ ਮੇਰਾ ਆਹ ਹੋ ਜਾਏ। ਕਈ ਲੋਕ ਹੁੰਦੇ ਆ ਨਾ, ਤੁਸੀਂ ਵੇਖਿਆ ਹੋਣਾ ਉਹ ਵੀਡੀਓ ਦੇ ਵਿੱਚ ਉਹ ਬਾਬੇ ਜੇ ਜਿਹੜੇ ਆਪਣੇ ਹੱਥ ਦੇ ਵਿੱਚ ਪਾਸਪੋਰਟ ਫੜ ਕੇ ਉੱਤੇ ਪਤਾ ਨਹੀਂ ਘੁੱਗੀ ਜਿਹੀ ਮਾਰਦੇ ਆ, ਸਾਈਨ ਜਿਹਾ ਕਰਦੇ ਆ ਤੇ ਕਹਿੰਦੇ ਜੀ ਉਹਦਾ ਵੀਜ਼ਾ ਪੱਕਾ ਲੱਗ ਜਾਂਦਾ। ਉਹ ਕੇਵਲ ਤੇ ਕੇਵਲ ਲੋਕਾਂ ਨੂੰ ਬੇਵਕੂਫ ਬਣਾਉਣਾ ਕਿ ਹਾਂ ਜੀ ਵੀਜ਼ਾ ਫੜ ਲਿਆ ਸਾਈਆਂ ਨੇ ਤੇ ਹੁਣ ਤਾਂ ਜੀ ਤੇਰਾ ਵੀਜ਼ਾ ਲੱਗ ਜੂ, ਪੱਕਾ ਲੱਗ ਜੂ। ਕਿੰਨੇ ਕੁ ਲੋਕਾਂ ਦਾ ਲੱਗਿਆ ਪਹਿਲਾਂ ਤੇ ਉਹ ਸਾਰੇ ਲੋਕਾਂ ਦੀ ਕਾਊਂਟਿੰਗ ਕੀਤੀ ਜਾਏ। ਸਾਧ ਸੰਗਤ, ਚਲੋ ਠੀਕ ਹੈ, ਜੇ ਇੱਕ ਅੱਧੇ ਦਾ ਲੱਗ ਗਿਆ ਉਹਦੀ ਕਿਸਮਤ, ਉਹਦਾ ਬਾਏ ਲੱਕ। ਸਾਧ ਸੰਗਤ, ਇਹ ਨਹੀਂ ਹੈਗਾ ਵੀ ਜਿਹਦਾ ਪਾਸਪੋਰਟ ਬਣਦਾ ਹੰਡਰਡ ਪਰਸੈਂਟ ਉਹਦਾ ਵੀਜ਼ਾ ਲੱਗੇਗਾ ਹੀ ਲੱਗੇਗਾ, ਇਹ ਨਹੀਂ ਹੁੰਦਾ। ਸਾਧ ਸੰਗਤ, ਪਹਿਲੀ ਗੱਲ ਇਹ ਹੈ ਵੀ ਅਸੀਂ ਉੱਥੇ ਜਾ ਕੇ ਕਰਨਾ ਕੀ ਹੈ, ਕੰਮ ਉੱਥੇ ਕਰਨਾ, ਕੰਮ ਇੱਥੇ ਵੀ ਹੋ ਸਕਦਾ, ਜਾ ਕੇ ਉੱਥੇ ਵੀ ਟੋਏ ਪੁੱਟਣੇ ਪੈਣੇ ਆ, ਸਾਰਾ ਕੁਝ ਕਰਨਾ ਪੈਣਾ। ਪਰ ਸਾਧ ਸੰਗਤ, ਜੇ ਸਾਨੂੰ ਵੀਜ਼ਾ ਚਾਹੀਦੀ ਹੈ ਤੇ ਐਸੇ ਲੋਕਾਂ ਦੇ ਕੋਲ ਕਿਉਂ ਜਾਣਾ? ਠੀਕ ਹੈ, ਕੋਈ ਬੰਦਗੀ ਵਾਲੀ ਰੂਹ ਹੈ, ਪਰਮਾਤਮਾ ਦਾ ਕੋਈ ਪਿਆਰਾ ਹੈ ਤੇ ਉਹਦੇ ਕੋਲ ਜਾ ਕੇ ਗੱਲਬਾਤ ਕੀਤੀ ਜਾ ਸਕਦੀ ਹੈ। ਹੁਣ ਇੱਕ ਬੰਦੇ ਨੂੰ ਰੱਬ ਬਣਾ ਕੇ ਅਸੀਂ ਸਾਰੀ ਅੰਬੈਸੀ ਉਹਨੂੰ ਜਾ ਕੇ ਅਸੀਂ ਬਣਾ ਬਣਾ ਲਈਏ, ਸਮਝ ਲਈਏ ਕਿ ਵੀਜ਼ਾ ਤਾਂ ਇੱਥੋਂ ਹੀ ਲੱਗੇਗਾ। ਸਾਧ ਸੰਗਤ, ਆਪ ਭਾਵੇਂ ਬਾਬੇ ਨੇ ਕਦੇ ਮੈਪ ਵੀ ਨਾ ਦੇਖਿਆ ਹੋਵੇ ਤੇ ਅਸੀਂ ਉਹਦੇ ਤੋਂ ਵੀਜ਼ਾ ਭਾਲਦੇ ਹਾਂ। ਅਸੀਂ ਕਹਿੰਦੇ ਹਾਂ ਵੀ ਬਾਬਾ ਜੀ ਸਾਡਾ ਵੀਜ਼ਾ ਲਵਾਓ। ਸਾਧ ਸੰਗਤ, ਵੀਜ਼ਾ ਲੱਗਣਾ ਤੁਹਾਡੇ ਚੰਗੇ ਪੁਆਇੰਟਾਂ ਕਰਕੇ, ਤੁਹਾਡੀਆਂ ਦਿੱਤੀਆਂ ਹੋਈਆਂ ਅੰਬੈਸੀ ਦੀਆਂ ਜਿਹੜੀਆਂ ਸ਼ਰਤਾਂ ਨੇ ਉਹਨੂੰ ਪੂਰਾ ਕਰਕੇ। ਤੇ ਸਾਧ ਸੰਗਤ, ਜੇ ਵੀਜ਼ਾ ਲੱਗਣਾ ਤਾਂ ਤੁਹਾਡੇ ਕਿਸਮਤ ਦੇ ਨਾਲ, ਜੇ ਤੁਹਾਡਾ ਅੰਨ ਜਲ ਅੰਨ ਪਾਣੀ ਹੋਇਆ ਬਾਹਰ ਦਾ ਤੇ ਤੁਹਾਡਾ ਵੀਜ਼ਾ ਲੱਗੇਗਾ, ਕੋਈ ਰੋਕ ਨਹੀਂ ਸਕਦਾ। ਜੇ ਹੈ ਹੀ ਨਹੀਂ ਤੇ ਸਾਧ ਸੰਗਤ ਕੋਈ ਲਗਵਾ ਵੀ ਨਹੀਂ ਸਕਦਾ। ਇਸ ਚੀਜ਼ ਨੂੰ ਸਮਝਿਓ। ਹੁਣ ਪੂਰਾ ਪੂਰਾ ਪਰਿਵਾਰ ਕਹਿੰਦਾ ਮੇਰਾ ਵੀਜ਼ਾ ਲੱਗ ਜੇ, ਮੈਂ ਬਾਹਰ ਜਾਣਾ। ਸਾਧ ਸੰਗਤ, ਕਈ ਤੇ ਐਸੇ ਹੁੰਦੇ ਆ, ਭਾਈ ਸਾਹਿਬ ਜੀ ਦੱਸੋ ਕਿਹੜਾ ਪਾਠ ਕਰੀਏ? ਮੈਂ ਕਹਿੰਦਾ ਪਾਠ ਕੋਈ ਸਪੈਸ਼ਲ ਨਹੀਂ ਵੀ ਆਹ ਪਾਠ ਕੀਤਾ ਜਾਏ ਜੀ ਇਹਦੇ ਨਾਲ ਵੀਜ਼ਾ ਲੱਗੇਗਾ। ਸਾਧ ਸੰਗਤ, ਜੇ ਪਾਠ ਕੀਤਾ ਜਾਏ ਜਪਜੀ ਸਾਹਿਬ ਦੇ ਪਾਠ ਕਰੋ, ਚਾਹੇ ਚੌਪਈ ਸਾਹਿਬ ਦੇ ਪਾਠ ਕਰੋ, ਗੁਰੂ ਅੱਗੇ ਅਰਦਾਸ ਕਰੋ ਕਿ ਸੱਚੇ ਪਾਤਸ਼ਾਹ ਜੋ ਕੁਝ ਹੋਣਾ ਤੇਰੇ ਭਾਣੇ ਅੰਦਰ ਹੋਣਾ, ਤੇਰੇ ਭਾਣੇ ਨੂੰ ਮੰਨਣ ਦਾ ਬਲ ਬਖਸ਼ੀ। ਜੇ ਵੀਜ਼ਾ ਲੱਗ ਗਿਆ ਤਾਂ ਵੀ ਤੇਰੇ ਆ, ਜੇ ਨਾ ਲੱਗਿਆ ਤਾਂ ਵੀ ਤੇਰੇ ਆ। ਤੇ ਸਤਿਗੁਰੂ ਮੈਨੂੰ ਇਹ ਪਤਾ ਹੈ ਜੇ ਵੀਜ਼ਾ ਨਹੀਂ ਲੱਗੇਗਾ ਤੇ ਸਤਿਗੁਰੂ ਤੈਂ ਜ਼ਰੂਰ ਕੁਛ ਨਾ ਕੁਛ ਸਾਡੇ ਲਈ ਇੱਥੇ ਸੋਚਿਆ ਹੋਇਆ। ਮੈਨੂੰ ਪਤਾ ਹੈ ਕਿ ਤੂੰ ਨਿਰਾਸ਼ ਨਹੀਂ ਕਰਦਾ ਆਪਣੇ ਸਿੱਖਾਂ ਨੂੰ, ਆਪਣੇ ਸੇਵਕਾਂ ਨੂੰ। ਤੇ ਸਾਧ ਸੰਗਤ ਜੋ ਚੀਜ਼ਾਂ ਸਾਡੇ ਭਲੇ ਲਈ ਨੇ ਉਹ ਸਾਨੂੰ ਦਿੰਦਾ ਹੈ, ਤੇ ਜੋ ਸਾਡੇ ਭਲੇ ਲਈ ਉਹ ਸਾਨੂੰ ਕਦੇ ਨਹੀਂ ਦੇਵੇਗਾ। ਜੇ ਵੀਜ਼ਾ ਨਾ ਲੱਗਿਆ ਹੋ ਸਕਦਾ ਸਾਡੇ ਭਲੇ ਲਈ ਨਾ ਹੋਵੇ ਤੇ ਪਿਆਰਿਓ ਸਤਿਗੁਰੂ ਇਸੇ ਕਰਕੇ ਨਾ ਦਿੰਦੇ ਹੋਣ। ਕਈ ਤੇ ਗਿਲੇ ਸ਼ਿਕਵੇ ਕਰਦੇ, ਸਾਡਾ ਵੀਜ਼ਾ ਨਹੀਂ ਲੱਗਦਾ ਜੀ, ਐਂ ਕੀਤਾ ਜਾਏ, ਕਿਵੇਂ ਕਰੀਏ ਜੀ, ਆਹ ਕਰੀਏ, ਲੱਖਾਂ ਰੁਪਈਆ ਬਰਬਾਦ ਕਰਤਾ ਜੀ ਲੋਕਾਂ ਨੇ ਵੀ ਸਾਡਾ ਵੀਜ਼ਾ ਨਹੀਂ ਲੱਗਦਾ। ਇਸ ਗੱਲ ਨੂੰ ਸਮਝਦੇ ਕਿਉਂ ਨਹੀਂ ਵੀ ਜੇ ਪਰਮਾਤਮਾ ਨੇ ਚਾਹਿਆ ਨਹੀਂ ਤੇ ਪਿਆਰਿਓ ਤੇ ਤੁਹਾਡਾ ਵੀਜ਼ਾ ਤਾਂ ਹੀ ਨਹੀਂ ਲੱਗ ਰਿਹਾ। ਤੇ ਇੱਥੇ ਕੋਈ ਕੰਮਕਾਰ ਕਰ ਲਓ, ਲੱਖਾਂ ਰੁਪਈਆ ਬਾਹਰ ਜਾਣ ਦੇ ਚੱਕਰ 'ਚ ਖਤਮ ਕਰਤਾ, ਉੱਥੇ ਵੀ ਤੇ ਜਾ ਕੇ ਕੰਮ ਹੀ ਕਰਨਾ। ਤੇ ਸਾਧ ਸੰਗਤ ਇਸ ਚੀਜ਼ ਨੂੰ ਸਮਝਣਾ ਪਏਗਾ। ਪਰਮਾਤਮਾ ਅੱਗੇ ਅਰਦਾਸ ਕਰੋ ਸੱਚੇ ਮਨ ਨਾਲ, ਵੀਜ਼ਾ ਲੱਗੇਗਾ, ਜ਼ਰੂਰ ਲੱਗੇਗਾ। ਸਤਿਗੁਰੂ ਨੂੰ ਅਰਦਾਸ ਕਰੋ ਤੇ ਕਹੋ, ਪਾਤਸ਼ਾਹ ਜੀ ਤੁਸੀਂ ਤੇ ਦਰ ਆਇਆਂ ਦੀ ਲਾਜ ਰੱਖਦੇ ਹੋ, ਸਤਿਗੁਰੂ ਮੈਂ ਕਿਰਪਾ ਕਰਿਓ, ਮੇਰੀ ਮਨੋਕਾਮਨਾ ਪੂਰੀ ਕਰ ਦਿਓ ਪਾਤਸ਼ਾਹ ਜੀ। ਸਤਿਗੁਰੂ ਜੀ ਤੁਸੀਂ ਤੇ ਹਰ ਇੱਕ ਦੀਆਂ ਝੋਲੀਆਂ ਭਰ ਦਿਓ, ਮੇਰੀ ਵੀ ਝੋਲੀ ਭਰ ਦਿਓ। ਹੋ ਸਕਦਾ ਤਰਸ ਕਰਕੇ, ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਹੋ ਸਕਦਾ ਸਤਿਗੁਰੂ ਜੀ ਕਿਰਪਾ ਕਰ ਦੇਣ, ਤੁਹਾਡਾ ਵੀਜ਼ਾ ਲੱਗ ਜਾਏ। ਹੋ ਸਕਦਾ ਸਤਿਗੁਰੂ ਜੀ ਕਿਰਪਾ ਕਰਨ, ਹਰ ਇੱਕ ਮਨ ਦੀਆਂ ਮੁਰਾਦਾਂ ਸਤਿਗੁਰੂ ਜੀ ਪੂਰੀਆਂ ਕਰ ਦੇਣ। ਸਤਿਗੁਰ ਸੱਚੇ ਪਾਤਸ਼ਾਹ ਜੀ ਕਦੋਂ ਦਇਆ ਦੇ ਘਰ ਦੇ ਵਿੱਚ ਆ ਜਾਣ, ਸਾਧ ਸੰਗਤ ਕੁਝ ਨਹੀਂ ਕਿਹਾ ਜਾ ਸਕਦਾ। ਸਤਿਗੁਰੂ ਜੀ ਕਦੋਂ ਕਿਰਪਾ ਕਰ ਦੇਣ ਇਹ ਇਹਦੇ ਬਾਰੇ ਨਹੀਂ ਕਿਹਾ ਜਾ ਸਕਦਾ, ਪਰ ਪਾਤਸ਼ਾਹ ਕਿਰਪਾ ਜ਼ਰੂਰ ਕਰਦੇ ਨੇ ਪਿਆਰਿਓ। ਇਸ ਗੱਲ ਨੂੰ ਜ਼ਰਾ ਸਮਝਣਾ ਬਹੁਤ ਜ਼ਰੂਰੀ ਹੈ, ਇਸ ਗੱਲ ਨੂੰ ਵਿਚਾਰਨਾ ਬਹੁਤ ਜ਼ਰੂਰੀ ਹੈ। ਵਾਹਿਗੁਰੂ ਜੀ ਕਾ।